ਜੇਕਰ ਤੁਸੀਂ ਵੀ ਬਰਗਰ ਖਾਣ ਦੇ ਸ਼ੌਕੀਨ ਹੋ ਤਾਂ ਇਸ ਖਬਰ ਨੂੰ ਧਿਆਨ ਨਾਲ ਸੁਣਿਓ, ਕਿਤੇ ਰੱਬ ਨਾ ਕਰੇ ਤੁਹਾਡੇ ਨਾਲ ਅਜਿਹਾ ਕੁਝ ਨਾ ਹੋ ਜਾਵੇ ਜੋ ਇਸ ਤਸਵੀਰ ਦੇ ਵਿੱਚ ਦਿਖਾਈ ਦਿੰਦੇ ਨੌਜਵਾਨ ਸੁਰਜੀਤ ਸਿੰਘ ਦੇ ਨਾਲ ਹੋਇਆ ਈ। ਦਰਅਸਲ ਅੰਮ੍ਰਿਤਸਰ ਦੇ ਕਥੂ ਨੰਗਲ ਦੇ ਨੇੜੇ ਇੱਕ ਨਾਮੀ ਰੈਸਟੋਰੈਂਟ ਦੇ ਵਿੱਚ ਸੁਰਜੀਤ ਸਿੰਘ ਬਰਗਰ ਖਾਣ ਗਿਆ ਸੀ, ਪਰ ਇਸ ਨੌਜਵਾਨ ਨੂੰ ਰੈਸਟੋਰੈਂਟ ਦੇ ਕਰਮਚਾਰੀ ਤੋਂ ਬਰਗਰ ਦੇ ਬਦਲੇ ਗੋਲੀਆਂ ਖਾਣ ਨੂੰ ਮਿਲੀਆਂ, ਜਿਸ ਦੇ ਕਾਰਨ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਸਥਾਨਕ ਸਿਵਲ ਹਸਪਤਾਲ ਭਰਤੀ ਕੀਤਾ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਜਗਦੀਸ਼ ਸਿੰਘ ਹੋਰਾਂ ਨੇ ਜੋ ਅੱਗੇ ਦੱਸਿਆ, ਉਹ ਵੀ ਸੁਣੋ।
ਮਾਮਲਾ ਇਹ ਹੋਇਆ ਜੀ, ਉਹ ਬਲਗਨ ਦੇ ਉੱਤੇ ਥੋੜ੍ਹਾ ਜਿਹਾ ਰੇੜਕਾ ਪੈ ਗਿਆ ਸੀ।
ਅੱਛਾ ਜੀ।
ਬਲਗਨ ਉਹ ਆਂਦੇ ਸੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ।
ਹਾਂ। ਅੱਛਾ ਜੀ।
ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਰਗਰ ਨਹੀਂ ਲੈ ਕੇ ਆਇਆ, ਤੇ ਉਹਨੇ ਫੇਰ ਜਾ ਕੇ ਪੁੱਛਿਆ ਵਾ ਕਿ ਸਾਡੇ ਜਿਹੜੇ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ।
ਹੂੰ। ਹੂੰ।
ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ, ਆਰਡਰ ਸਪਲਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁੰਦਾ।
ਹੂੰ।
ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਉਹ ਚਲ ਗਿਆ ਮੁੰਡਾ ਸਾਡਾ ਵਾਪਸ।
ਹੂੰ।
ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਵੀ ਹੁਣ ਤੇ ਦੇ ਦੇ।
ਅੱਛਾ ਜੀ। ਹੂੰ।
ਉਹ ਫੇਰ ਗਾੜੀਓਂ ਗਲਤ ਬੋਲਿਆ ਉਹਨੂੰ, ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਵੀ ਤੂੰ ਇੱਦਾਂ ਨਾ ਬੋਲ, ਮੈਨੇਜਰ ਨਾਲ ਸਾਡੀ ਗੱਲ ਕਰਾ, ਆਪੇ ਉਹਦੇ ਨਾਲ ਗੱਲ ਕਰ ਲੈਂਦੇ ਹਾਂ।
ਹੂੰ। ਹੂੰ। ਹੂੰ।
ਉਹ ਆਂਦਾ ਮੈਨੇਜਰ ਮੈਂ ਹੀ ਲੱਗਾ, ਕੋਈ ਮੈਨੇਜਰ ਨਹੀਂ ਹੋਰ, ਮੈਂ ਹੀ ਮੈਨੇਜਰ ਹਾਂ।
ਹੂੰ। ਹੂੰ।
ਤੇ ਇੱਦਾਂ ਹੋਈ ਆ ਤੇ ਮੁੜ ਕੇ ਬਾਅਦ 'ਚ ਉਹਨੇ ਸਾਈਡ 'ਤੇ ਜਾ ਕੇ ਆਪਣੇ ਡੈਡੀ ਨੂੰ ਜਾਂ ਪਤਾ ਨਹੀਂ ਮਾਂ, ਸਾਨੂੰ ਨਹੀਂ ਪਤਾ, ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ।
ਹੂੰ। ਹੂੰ।
ਉਹਨਾਂ ਆਣ ਕੇ ਪੈਲਸ ਦੇ ਅੰਦਰ ਵੜਦਿਆਂ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ, ਚੰਗੇ ਨਹੀਂ ਲੱਗੀਦਾ।
ਹੂੰ।
ਤੇ ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂਹ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜ ਮਾਰਤੀ ਆ ਮੁੰਡੇ ਦੇ,
ਹੂੰ।
ਤੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚਲਾਈ ਆ, ਛਾਤੀ ਦੇ ਵਿੱਚ ਵੱਜੀ ਆ, ਉੱਥੋਂ ਤਿਲਕਦੀ ਹੋਈ
ਹੂੰ। ਹੂੰ।
ਅੰਦਰੋਂ ਦੀ ਗਈ ਆ, ਇਹ ਨਹੀਂ ਵੀ ਬਾਹਰੋਂ ਦੀ ਗਈ ਆ।
ਹੂੰ।
ਫਿਰ ਆਪਣਾ ਜਿਹੜਾ
ਬਾਅਦ।
ਬਾਂਹ ਦੇ ਵਿੱਚੋਂ ਦੀ ਲੰਘ ਕੇ ਸਾਰ ਪਾਰ ਹੋਈ ਆ, ਗੋਲੀ ਜਿਹੜੀ ਆ ਨਿਕਲ ਗਈ ਹੈ ਵਿੱਚੋਂ।
ਹੂੰ। ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕੋਈ 9:30 ਦੇ ਟਾਈਮ ਦੇ ਕਰੀਬ ਹੈਗੀ ਆ। 9 ਵਜੇ ਆਰਡਰ ਬੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚੱਲਿਆ।
ਹੂੰ। ਤੁਸੀਂ ਕੀ ਸਮਝਦੇ, ਕਾਰਨ ਕੀ ਹੈ, ਕੀ ਉਹ ਕਿਉਂ ਉਹਨਾਂ ਵੱਲ ਚਲਾਇਆ ਗੋਲੀ ਚਲਾਈ?
ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ, ਉਹਦਾ ਪਤਾ ਕਰ ਸਕਦੇ, ਬਹੁਤ ਜ਼ਿਆਦਾ ਗੁੰਡਾਗਰਦੀ ਆ।
ਹੂੰ।
ਉਹ ਆਪਣਾ ਟੌਰ ਪਾਉਣਾ ਚਾਹੁੰਦਾ ਸੀ ਇਹਨਾਂ ਤੇ, ਉਹ ਉਹਦੇ ਕਰਕੇ ਇਹਨੇ ਆਪਣਾ ਦਬ
ਹੂੰ।
ਕੋਈ ਪਾਰਟੀ ਨਾਲ ਸੰਬੰਧ ਰੱਖਦਾ ਮੁੰਡਾ ਜਿਹਨੇ ਗੋਲੀ ਚਲਾਈ?
ਦਬਾਇਆ। ਹਾਂਜੀ,
ਕੋਈ ਪਾਰਟੀ ਨਾਲ ਸੰਬੰਧ ਰੱਖਦਾ ਜਿਹੜਾ ਇਹਨੇ ਗੋਲੀ ਕਾਹਤੋਂ ਚਲਾਈ?
ਨਹੀਂ, ਉਹਦੇ ਬਾਰੇ ਸਾਨੂੰ ਨਹੀਂ ਪਤਾ ਵੀ ਰੱਖਦਾ ਜਾਂ ਨਹੀਂ ਰੱਖਦਾ। ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ।
ਕੀ ਤੁਸੀਂ ਕੀ ਕਾਰਨ ਕੀ ਸਮਝਦੇ ਹੋ, ਕਿ ਲੱਗਦਾ ਕਿ ਇੱਕ ਸਮਝਾਉਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤੇ ਉੱਤੇ ਗੋਲੀ ਚਲਾ ਦਿੱਤੀ ਗਈ? ਕੀ ਕਾਰਨ ਕੀ ਸਮਝਦੇ? ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਇਹਦੇ ਵਿੱਚ?
ਨਹੀਂ, ਵੇਖੋ, ਪੁਰਾਣੀ ਰੰਜਿਸ਼ ਕੋਈ ਨਹੀਂ, ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ, ਉੱਦਾਂ ਨਹੀਂ ਕੁਛ ਵੀ ਹੋਇਆ।
ਤੇ ਹੁਣ ਪੁਲਿਸ ਆਈ ਹੈ, ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਜੀ?
ਵੇਖੋ, ਪੁਲਿਸ ਵੇਖੋ ਆਪਣੀ ਕਾਰਵਾਈ ਕਰਨ ਰਹੀ ਆ।
ਹੂੰ
ਸਾਨੂੰ ਉੱਦਾਂ ਵਿਸ਼ਵਾਸ ਹੈ ਉਹਨਾਂ 'ਤੇ ਕਿ ਕਾਰਵਾਈ ਸਹੀ ਕਰੂਗੀ।
ਹੂੰ ਤੁਸੀਂ ਸਰਪੰਚ ਹੋ, ਕਿਹੜੀ ਪਾਰਟੀ ਤੋਂ ਸਰਪੰਚ ਹੋ ਤੁਸੀਂ?
ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉੱਦਾਂ ਹੀ।
ਇੰਡੀਪੈਂਡੈਂਟ ਜਿੱਤੇ, ਇੰਡੀਪੈਂਡੈਂਟ ਜਿੱਤੇ ਸੀਗੇ।
ਹਾਂ, ਅਸੀਂ ਨਹੀਂ ਪਾਰਟੀਆਂ ਸੰਬੰਧ ਰੱਖਦੇ।
ਤੇ ਕੀ ਹੁਣ ਮੰਗ ਕੀ ਕਰਦੇ ਹੋ? ਪੰਜਾਬ 'ਚ ਜੋ ਹਾਲਾਤ ਨੇ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਗੋਲੀ ਚੱਲਣ ਦੀ ਬਾਤ ਹੈ, ਸ਼ਰੇਆਮ ਗੋਲੀ ਚੱਲੀ ਹੈ, ਕੀ ਕੀ ਸਮਝਦੇ ਹੋ ਪੰਜਾਬ 'ਚ ਕਿਸ ਤਰ੍ਹਾਂ?
ਅਸੀਂ ਤੇ ਮੁੱਖ ਮੰਤਰੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਵਾਰਦਾਤਾਂ 'ਤੇ ਠੱਲ ਪਾਉਣੀ ਚਾਹੀਦੀ ਆ, ਇਹੋ ਜਿਹੇ ਬਦਮਾਸ਼ਾਂ ਤੋਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਹੂੰ ਕੀ ਲੱਗਦਾ ਸੀਸੀਟੀਵੀ ਹੋਏਗੀ, ਉਹ ਤਾਂ ਸੀਸੀਟੀਵੀ ਕੱਢਣੀ ਚਾਹੀਦੀ ਹੈ, ਜਿਹੜੀ ਮੌਕੇ ਦੀ ਵੀਡੀਓ ਉਹ ਕੱਢਣੀ ਚਾਹੀਦੀ ਤਾਂ ਜੋ ਪਤਾ ਲੱਗ ਸਕੇ ਗਲਤੀ ਕਿਸ ਦੀ ਹੈ।
ਉਹ ਕੱਢ ਲੈਂਦੀ ਹੈ ਜੀ, ਐਸਐਚ ਸਾਹਿਬ ਨੇ ਕੱਢ ਲੈਂਦੀ ਹੈ ਜੀ।
ਅੱਛਾ, ਕੱਢ ਲੈਂਦੀ ਹੈ। ਤੇ ਹੁਣ ਐਸਐਚਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊ।
ਉਹਦੇ ਵਿਸ਼ਵਾਸ ਪੂਰਾ ਦਿਵਾਉਣ ਡੇ ਜੀ ਸਾਨੂੰ।
ਅੱਛਾ ਜੀ।
ਅਗਾੜੀ ਵੇਖੋ ਜੋ
ਤੇ ਹਾਲਾਤ ਕਿਸ ਤਰ੍ਹਾਂ ਦੇ ਬੱਚੇ ਦੇ ਹੁਣ?
ਬੱਚੇ ਦੇ ਹਾਲਾਤ ਤੇ ਕੱਲ੍ਹ ਤੇ ਬਹੁਤ ਜ਼ਿਆਦਾ ਨਾਜ਼ੁਕ ਹੋ ਗਏ, ਅੱਜ ਕੋਲ ਠੀਕ ਹੈ, ਹੁਣ ਮੋੜ ਪਿਆ ਵਾ।
ਬਾਪ ਹੋ ਤੁਸੀਂ, ਕੀ ਲੱਗਦਾ ਕਿ ਕਦੀ ਸੋਚਿਆ ਸੀਗਾ ਕਿ ਬਰਗਰ ਦੀ ਲੜਾਈ ਇਸ ਤੱਕ ਪਹੁੰਚ ਜਾਏਗੀ?
ਇਹ ਗੱਲ ਕਦੀ ਸੋਚੀ ਨਹੀਂ ਸੀ, ਇੱਥੋਂ ਤੱਕ ਪਹੁੰਚਿਆ ਨਹੀਂ।
ਹੂੰ ਕੱਲਾ ਕੱਲਾ ਬੇਟਾ ਤੁਹਾਡਾ?
ਘਰ ਇਹ ਦੋ ਕਾਕੇ ਆ,
ਨਹੀਂ, ਦੋ ਕਾਕੇ। ਤੇ ਹੁਣ ਘਰ 'ਚ ਜਾਂ ਮਦਰ ਜਾਂ ਕੋਈ ਹੈਗਾ ਹੋਰ, ਕੌਣ ਕੌਣ ਪਰਿਵਾਰ 'ਚ ਜੀ?
ਗੁੱਡੀਆਂ ਹੀ ਦੋ ਵਿਆਹਤੀਆਂ ਵਾ, ਬਾਕੀ ਘਰ ਦੇ ਉਹਦੇ ਬੱਚੇ ਆ, ਬੱਚਾ ਉਹਦਾ ਇੱਕ।
ਕੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਗੋਲੀ ਚਲਾਈ ਹੈ?
ਵੇਖੋ, ਅਸੀਂ ਤੇ ਪਹਿਲਾਂ ਵੀ ਮੰਗ ਕਰਨੇ ਤੇ ਹੁਣ ਵੀ ਆਨੇ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ,
ਹੂੰ
ਉਹਦੇ ਨੱਥ ਪੈਣੀ ਚਾਹੀਦੀ ਆ।
ਇਹੋ ਜਿਹੇ ਗੁੰਡਿਆਂ ਨੂੰ ਨੱਥ ਪੈਣੀ ਚਾਹੀਦੀ।
ਜੀ।
ਹਾਂ, ਜੋ ਪੰਜਾਬ ਦੇ ਹਾਲਾਤ ਹੋਣ ਡਏ ਆ, ਬਹੁਤ ਨਾਜ਼ੁਕ ਹੋਣ ਡਏ ਆ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਖਾਸ ਕਰਕੇ।
ਹੂੰ
ਇੱਕ KFC ਕੱਥੂ ਨੰਗਲ ਲਾਗੇ ਪੈਂਦਾ ਜੀ, ਉੱਥੇ ਗੋਲੀ ਚੱਲੀ ਆ ਰਾਤ ਦੀ 9:30 9 ਵਜੇ ਤੇ ਐਸਐਚਓ ਸਾਹਿਬ ਆ ਰਹੇ, ਉਹ ਕਾਰਵਾਈ ਕਰਨ ਦੇ ਆ ਰਹੇ ਮੌਕੇ ਤੇ ਜੋ।
ਜੀ। ਤੇ ਪਿੰਡ ਦੇ ਮੌਜੂਦਾ ਸਰਪੰਚ ਨੇ ਜਿਨ੍ਹਾਂ ਦੇ ਗੋਲੀ ਚੱਲੀ ਹੈ ਤੇ ਮੁੰਡਾ, ਉਹਨਾਂ ਦੇ ਮੁੰਡਾ ਬੇਟਾ ਆ, ਤੇ ਹੁਣ ਤੱਕ ਕੀ ਕਾਰਵਾਈ ਕੀਤੀ?
ਨਹੀਂ, ਉਹਨਾਂ ਦਾ ਬੇਟਾ ਜੀ ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਕਾਰਵਾਈ ਕਰਨ ਦੇ ਜੀ, ਐਸਐਚਓ ਸਾਹਿਬ ਉਹਨਾਂ ਦਾ ਬਿਆਨ ਲੈ ਕੇ ਕਾਰਵਾਈ ਕਰਨ ਲੱਗੇ ਆ।
ਠੀਕ।
ਹਾਂਜੀ ਹਾਂਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਦਾ ਅਨਮਿਊਟ ਲਈ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।